ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੋਗ 'ਚ ਸਵਾਗਤ ਹੈ। ਅੱਜ ਨਾ ਮੀਂਹ ਪੈ ਗਿਆ, ਕੱਲ੍ਹ ਗਰਮੀ ਬੜੀ ਜ਼ਿਆਦਾ ਸੀ ਤੇ ਕੱਲ੍ਹ ਗਰਮੀ ਹੋਣ ਕਰਕੇ ਰਾਤ ਦਾ ਜ਼ੁਕਾਮ ਜਿਹਾ ਵੀ ਹੋਇਆ ਤੇ ਨਾਲ ਬੁਖਾਰ ਵੀ ਹੋਇਆ ਹੈ। ਤੇ ਅੱਜ ਨਾ ਸਵੇਰ ਦੇ ਰਾਤ ਦੇ ਮੀਂਹ ਬੜਾ ਪੈਣ ਡਿਆ ਤੇ ਮੀਂਹ ਪੈ ਪੂ ਕੇ ਹੁਣ ਤੇ ਗਿਆ ਇੱਕ ਵਾਰ ਹਟ, ਤੇ ਹਜੇ ਬੱਦਲਵਾਈ ਹੀ ਤੇ ਹਜੇ ਵੀ ਹੈ ਵੇ। ਤੇ ਹੁਣ ਸਰਦਾਰ ਜੀ ਦੇ ਆਉਣ ਦਾ ਟਾਈਮ ਵੀ ਹੋ ਗਿਆ, ਅੱਜ ਸ਼ਨੀਵਾਰ ਹੈ, ਅੱਜ ਉਹਨਾਂ ਨੇ ਟਾਈਮ ਨਾਲ ਆ ਜਾਣਾ ਸੀ ਤੇ ਪੰਜ ਵਜੇ ਆ ਜਾਣਗੇ ਉਹ। ਤੇ ਫਿਰ ਕੋਈ ਚਾਹ ਪਾਣੀ ਬਣਾ ਕੇ ਪੀਵਾਂਗੇ, ਫਿਰ ਰੋਟੀ ਵੇਖੋ ਘਰ ਖਾਂਦੇ ਹਾਂ ਜਾਂ ਬਾਹਰ ਖਾਂਦੇ ਹਾਂ। ਅੱਜ ਅਸੀਂ ਰੋਟੀ ਪਾਣੀ ਬਾਹਰੋਂ ਹੀ ਖਾ ਆਏ ਹਾਂ। ਸਰਦਾਰ ਜੀ ਨੂੰ ਕਿਸੇ ਨੇ ਪਾਰਟੀ ਤੇ ਸੱਦਿਆ ਸੀ, ਉਹਨਾਂ ਦੇ ਯਾਰਾਂ ਦੋਸਤਾਂ ਨੇ, ਉਹ ਪਾਰਟੀ ਤੇ ਤੁਰ ਗਏ ਨੇ। ਤੇ ਕੁਛ ਘਰ ਦਾ ਸਮਾਨ ਜਿਹੜਾ ਲਿਆਉਣ ਵਾਲਾ ਸੀ ਉਹ ਲੈ ਆਏ ਹਾਂ ਅਸੀਂ, ਤੇ ਥੋੜ੍ਹਾ ਬਹੁਤ ਲਿਆਉਣ ਵਾਲਾ ਸੀ, ਦੁੱਧ ਦੁੱਧ ਜਾਂ ਸਬਜ਼ੀਆਂ ਹੀ, ਜਿਹੜਾ ਇੱਕ ਹਫ਼ਤਾ ਲੰਘ ਜੇ। ਤੇ ਹੁਣ ਸੋਚਣ ਡਈ ਸੀ ਕਿ ਰਾਤ ਸਵੇਰ ਵਾਸਤੇ ਨਾ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਲਵਾਂ। ਚਲੋ ਰਾਤ ਨੂੰ ਤਾਂ ਹੁਣ ਖਾ ਹੀ ਲਈ, ਸਵੇਰੇ ਤੇ ਫਿਰ ਖਾਣੀ, ਇਹਨਾਂ ਨੇ ਕੰਮ ਤੇ ਵੀ ਜਾਣਾ। ਤੇ ਸਵੇਰੇ ਹੈ ਤੇ ਐਤਵਾਰ ਹੈ, ਪਰ ਇਹ ਡਿਊਟੀ ਤੇ ਜਾਂਦੇ ਨੇ ਸਵੇਰੇ ਵੀ। ਤੇ ਹੁਣ ਸੋਚਣੀ ਜੇ ਹੁਣ ਬਣਾ ਕੇ ਧਰ ਲਾਂਗੀ, ਸਵੇਰੇ ਫਿਰ ਰੋਟੀ ਲਾ ਦਾਂਗੀ ਜੇ ਇਹਨਾਂ ਨੇ ਜਾਣਾ ਹੋਇਆ, ਤੇ ਜੇ ਨਾ ਜਾਣਾ ਹੋਏਗਾ ਤਾਂ ਫਿਰ ਵੀ ਖਾਣੀ ਹੋਈ ਹੈ ਘਰ। ਤੇ ਹੁਣ ਇੱਕ ਵਾਰ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾ ਕੇ ਰੱਖ ਲੈਂਦੇ ਤੇ ਫਿਰ ਇਹਨਾਂ ਨੇ ਤੇ ਪਤਾ ਨਹੀਂ ਹੁਣ ਕਿਹੜੇ ਟਾਈਮ ਆਉਂਦੇ ਕਿਹੜੇ ਨਹੀਂ ਪਾਰਟੀ ਤੋਂ, ਫਿਰ ਆਪਾਂ ਸੋ ਜਾਂਗੇ, ਫਿਰ ਜਦੋਂ ਆਉਣਗੇ ਫਿਰ ਵੇਖੀ ਜਾਏਗੀ। ਆਪਾਂ ਸਬਜ਼ੀ ਬਣਾ ਕੇ ਵਿਹਲੇ ਹੋ ਗਏ ਆ, ਸਰਦਾਰ ਜੀ ਹਜੇ ਨਹੀਂ ਆਏਗੇ ਤੇ ਹੁਣ ਉਹਨਾਂ ਨੂੰ ਵੀ ਫੋਨ ਕਰਕੇ ਪੁੱਛਦੇ ਆ। ਜੇ ਮੈਨੂੰ ਇਹ ਸੀ ਕਿ ਜੇ ਆ ਜਾਂਦੇ ਨਾ ਟਾਈਮ ਨਾਲ ਤਾਂ ਥੋੜ੍ਹਾ ਨਾ ਥੱਲੇ ਸੈਰ ਸੂਰ ਕਰਕੇ ਆਵਾਂਗੇ, ਤੇ ਹਜੇ ਨਹੀਂ ਆਏਗੇ। ਤੇ ਚਲੋ ਪੁੱਛਦੇ ਆ ਫੋਨ ਕਰਕੇ ਕਦੋਂ ਕੁ ਆਉਂਦੇ ਨੇ। ਹੁਣ ਟਾਈਮ ਵਾਹਵਾ ਹੋ ਜਾਣਾ, ਉਂਝ ਵੀ ਆ ਸਿਹਤ ਨਾ ਠੀਕ ਹੋਣ ਕਰਕੇ ਨਾ ਨੀਂਦਰ ਜਿਹੀ ਆਈ ਜਾਂਦੀ ਜ਼ਿਆਦਾ। ਤੇ ਚਲੋ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਜਿਉਂਦੇ ਵਸਦੇ ਰਹੋ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬਾਏ ਬਾਏ। ਅੱਜ ਦੇ ਵਲੋਗ ਦਾ ਆਪਾਂ ਇੱਥੇ ਹੀ ਸਮਾਪਤ ਕਰਨੇ ਆ।